P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਵਾਰਡ ਨੰਬਰ ਛੇ, ਨੌਂ, ਦਸ, ਗਿਆਰਾਂ, ਬਾਰਾਂ ਅਤੇ ਚੌਦਾਂ ਵਿੱਚ ਵਿਕਾਸ ਕਾਰਜਾਂ ਨੂੰ ਅੱਗੇ ਵਧਾਉਂਦੇ ਹੋਏ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਵੱਲੋਂ ਕਾਰਜਾਂ ਦੀ ਸ਼ੁਰੂਆਤ ਲਈ ਹਰੀ ਝੰਡੀ ਦਿੱਤੀ ਗਈ। ਇਸ ਮੌਕੇ ਨਗਰ ਕੌਂਸਲ ਦੀ ਪ੍ਰਧਾਨ ਪੂਜਾ ਭਾਟੀਆ, ਟਰੇਡ ਵਿੰਗ ਦੇ ਪ੍ਰਧਾਨ ਰਾਜਦੀਪ ਭਾਟੀਆ, ਕੌਂਸਲਰ ਸਵਰਨਜੀਤ ਕੌਰ ਅਤੇ ਸਤਵਿੰਦਰ ਸਿੰਘ ਹੈਪੀ ਹਾਜ਼ਰ ਰਹੇ। ਇਸ ਦੇ ਨਾਲ ਹੀ ਕੌਂਸਲਰ ਜਸਵਿੰਦਰ ਕੌਰ ਤਲਵਾੜਾ ਅਤੇ ਗੁਰਮੀਤ ਸਿੰਘ ਪੱਪੂ ਤਲਵਾੜਾ, ਕੌਂਸਲਰ ਪਲਵਿੰਦਰ ਸਿੰਘ ਸੰਧੂ, ਕੌਂਸਲਰ ਕੁਲਵਿੰਦਰ ਸਿੰਘ ਬਿਮਰੋ, ਕੌਂਸਲਰ ਪ੍ਰਭਜੋਤ ਸਿੰਘ ਖਾਲਸਾ ਵੀ ਮੌਜੂਦ ਸਨ। ਸਮਾਗਮ ਵਿੱਚ ਬਲਾਕ ਪ੍ਰਧਾਨ ਤਜਿੰਦਰ ਸਿੰਘ ਮਿੱਠੂ, ਕੁਲਦੀਪ ਐਰੀ, ਕੀਰਤਨ ਸਿੰਘ ਬੱਬੂ, ਸੁਰੇਸ਼ ਕੁਮਾਰ ਸੋਨੂ, ਮੀਡੀਆ ਇੰਚਾਰਜ ਭੁਪਿੰਦਰ ਸਿੰਘ ਬੰਟੀ, ਸਮਾਜ ਸੇਵੀ ਰਵਿੰਦਰ ਸਿੰਘ ਬੱਬੂ ਖਾਲਸਾ ਅਤੇ ਦਲਜੀਤ ਚੌਹਾਨ ਸਮੇਤ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਨੇ ਭਾਗ ਲਿਆ।
ਜੀ ਕੀ ਫਤਿਹ। ਸੋ ਅੱਜ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਜਿਵੇਂ ਪਹਿਲੇ ਕਰੋੜਾਂ ਰੁਪਈਆ ਦੇ ਉਦਘਾਟਨ ਕੀਤੇ, ਕੰਮ ਹੋ ਰਹੇ ਨੇ। ਸੋ ਅੱਜ ਬਹੁਤ ਭਾਗਾਂ ਭਰਿਆ ਦਿਨ ਹੈ ਕਿ ਇੱਕ ਕਰੋੜ ਦੇ ਉਦਘਾਟਨ ਜਿਹੜੇ ਦੁਆਰਾ ਨਗਰ ਕੌਂਸਲ ਸਾਹਨੇਵਾਲ ਦੇ ਵੱਖ-ਵੱਖ ਵਾਰਡਾਂ 'ਚ ਅਸੀਂ ਕਰ ਰਹੇ ਹਾਂ। ਸੋ ਅੱਜ ਦੂਸਰਾ ਉਦਘਾਟਨ, ਜਿਹੜੇ ਚਾਰ ਵਾਰਡ ਇੱਥੇ ਲੱਗਦੇ ਆ, ਨੌਂ, ਦਸ, ਗਿਆਰਾਂ, ਬਾਰਾਂ, ਉਹਨਾਂ ਦੇ ਦੋ ਉਦਘਾਟਨ ਹੋਰ ਪਏ ਨੇ। ਕਹਿਣ ਦਾ ਮਤਲਬ ਜੇ ਅਸੀਂ ਸਾਰੇ ਕੌਂਸਲਰ ਸਾਹਿਬਾਨਾਂ ਨੇ, ਅਸੀਂ ਖੁਦ ਸਾਰਿਆਂ ਨੇ, ਜੇ ਮੈਂ ਹਲਕਾ ਸਾਹਨੇਵਾਲ ਦੀ ਸੇਵਾ ਸੰਭਾਲੀ, ਇਹਨਾਂ ਨੇ ਨਗਰ ਕੌਂਸਲ ਸਾਹਨੇਵਾਲ ਦੀ ਵੱਖ-ਵੱਖ ਵਾਰਡਾਂ ਦੀ ਸੇਵਾ ਸੰਭਾਲੀ, ਉਹਨਾਂ ਸਾਰਿਆਂ ਨੇ ਵਾਅਦਾ ਕੀਤਾ ਕਿ ਅਸੀਂ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਸੇਵਾ ਕਰਾਂਗੇ, ਸਾਨੂੰ ਵੋਟਾਂ ਪਾਓ। ਲੋਕਾਂ ਨੇ ਚੁਣਿਆ। ਸੋ ਅੱਜ ਪੂਰੀ ਇਮਾਨਦਾਰੀ ਨਾਲ ਆਪਣੇ ਆਪਣੇ ਵਾਰਡ ਦਾ ਦੀ ਤਰੱਕੀ ਲਈ ਜਿਹੜੇ ਕੰਮ ਕਰਾ ਰਹੇ ਆ, ਕਰੋੜਾਂ ਰੁਪਈਆ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਦਿੱਤਾ, ਜਿਹੜਾ ਨਗਰ ਕੌਂਸਲ ਸਾਹਨੇਵਾਲ ਦੇ ਵਿੱਚ ਲੱਗ ਰਿਹਾ। ਸੋ ਮੈਂ ਸਾਰੇ ਕੌਂਸਲਰ ਸਾਹਿਬਾਨਾਂ ਨੂੰ, ਪ੍ਰਧਾਨ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਪੂਰੇ ਕੌਂਸਲਰ ਸਾਹਿਬਾਨਾਂ ਨੂੰ ਨਾਲ ਲੈ ਕੇ ਪੂਰੇ ਪੰਦਰਾਂ ਦੇ ਪੰਦਰਾਂ ਵਾਰਡਾਂ ਦੇ ਵਿੱਚ ਜਿਹੜੇ ਵਿਕਾਸ ਦੇ ਕੰਮ ਚੱਲ ਰਹੇ ਆ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਨੂੰ ਬਹੁਤ ਵਧੀਆ ਟੀਮ ਮਿਲੀ ਜਿਹੜੀ ਇਮਾਨਦਾਰੀ ਨਾਲ ਜਿਹੜੀ ਸੇਵਾ ਨਿਭਾ ਰਹੀ ਹੈ। ਨਹੀਂ ਤੇ ਜ਼ਿਆਦਾਤਰ ਹੁੰਦਾ ਸੀਗਾ ਲੈ ਲੈ ਤੂੰ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ। ਪਹਿਲੀ ਵਾਰੀ ਹੋਇਆ ਕਿ ਆਪਣੀ ਜੇਬਾਂ 'ਚੋਂ ਵੀ ਪੈਸੇ ਲਗਾ ਕੇ ਵਿਕਾਸ ਦੇ ਕੰਮ ਕਰਾ ਰਹੇ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਹਨਾਂ ਨੂੰ ਸਾਰੇ ਵਾਰਡਾਂ ਨਾਲ ਵਾਅਦਾ ਕਰਦਾ, ਵਾਰਡ ਵਾਸੀਆਂ ਨਾਲ, ਪੂਰੇ ਨਗਰ ਕੌਂਸਲ ਸਾਹਨੇਵਾਲ ਨਾਲ, ਕਿ ਜਿਹੜਾ ਵੀ ਕੰਮ ਤੁਹਾਡੇ ਰਹਿ ਗਏ, ਬਹੁਤ ਜਲਦੀ ਅਪ੍ਰੈਲ ਮਹੀਨੇ ਤੋਂ ਪਹਿਲਾਂ ਪਹਿਲਾਂ ਸਾਰੇ ਕੰਮ ਅਸੀਂ ਕਰਾ ਕੇ ਦੇਵਾਂਗੇ।
ਹਾਂਜੀ,
ਟ੍ਰੈਫਿਕ ਬਹੁਤ ਆ ਜੀ।
ਸਾਹਨੇਵਾਲ ਦੇ ਚੌਂਕ ਦੇ ਵਿੱਚ ਮੁਲਾਜ਼ਮ ਜਦੋਂ ਅਸੀਂ ਆ ਰਹੇ ਸੀ, ਜਾਮ ਲੱਗਾ ਹੋਇਆ ਸੀ, ਨਾਲ ਹੀ ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਫੋਨ ਕਰਤਾ ਕਿ ਜਿਹੜੇ ਹੈ ਇੱਥੇ ਮੁਲਾਜ਼ਮ ਵਧਾਏ ਜਾਣ ਤੇ ਜਿਹੜੀ ਇਹ ਟ੍ਰੈਫਿਕ ਦੀ ਸਮੱਸਿਆ ਖਤਮ ਕੀਤੀ ਜਾਵੇ। ਇਹ ਥੋੜ੍ਹੀ ਦੋਰਾਹੇ ਪੁਲ ਤੇ ਜਿਹੜੀ ਉਹਨਾਂ ਨੇ ਵੱਡੇ ਟਰੱਕਾਂ ਨੂੰ ਰੋਕ ਲਾਈ ਹੋਈ ਹੈ, ਉਹਦੇ ਕਰਕੇ ਹੈ, ਪਰ ਜਲਦੀ ਕੱਲ੍ਹ ਤੋਂ ਪੁਲਿਸ ਮੁਲਾਜ਼ਮ ਹੋਰ ਵੱਧ ਜਾਣਗੇ, ਜਿਹੜੀ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਵਾਰਡ ਨੰਬਰ ਛੇ, ਨੌ, ਦਸ, ਗਿਆਰਾਂ, ਬਾਰਾਂ ਤੇ ਚੌਦਾਂ ਦੇ ਵਿੱਚ ਜੋ ਅੱਜ ਉਦਘਾਟਨ ਹੋਏ ਹਨ, ਸਾਡੇ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਨੇ ਬੜੇ ਹੀ ਖੁੱਲ੍ਹੇ ਗੱਫਿਆਂ ਦੇ ਨਾਲ ਅੱਜ ਤਕਰੀਬਨ ਇੱਕ ਕਰੋੜ ਦੇ ਲਗਭਗ ਜੋ ਅੱਜ ਪੈਸਾ ਸਾਡੀਆਂ ਵਾਰਡਾਂ ਨੂੰ ਦਿੱਤਾ ਹੈ। ਅਸੀਂ ਆਮ ਆਦਮੀ ਪਾਰਟੀ ਦੇ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਪ੍ਰਧਾਨ ਮੈਡਮ ਪੂਜਾ ਭਾਟੀਆ ਜੀ, ਰਾਜਦੀਪ ਭਾਟੀਆ ਜੀ, ਸਾਰੇ ਕੌਂਸਲਰਾਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤਾਂ ਜੋ ਅਸੀਂ ਇਹ ਆਸ ਰੱਖਦੇ ਹਾਂ ਕਿ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਹੋਰ ਵੀ ਬੜੇ ਕੰਮ ਹੋਣ ਵਾਲੇ ਹਨ, ਉਹ ਵਿਸ਼ਵਾਸ ਦਵਾ ਕੇ ਗਏ ਹਨ, ਤਾਂ ਜੋ ਵੀ ਜਿਹੜੇ ਕੰਮ ਰਹਿੰਦੇ ਆ ਉਹ ਵੀ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਤੁਹਾਡੇ ਪੱਤਰਕਾਰ ਵੀਰਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਜੋ ਪਹੁੰਚੀਆਂ ਸਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਕੌਂਸਲਰ ਨੇ ਜੀ ਇੱਥੇ ਪਰਮਿੰਦਰ ਸੰਧੂ ਜੀ, ਜਦੋਂ ਫੋਟੋ ਕਰਾਉਣ ਲੱਗੇ ਸੀਗੇ ਉਹ ਵੀ ਪਿੱਛੇ ਹਟ ਗਏ, ਉਹਦਾ ਕੀ ਕਾਰਨ ਸੀ?
ਨਹੀਂ, ਚਲੋ ਉਹਦਾ ਤਾਂ ਕੋਈ ਕਾਰਨ ਕਹਿ ਨਹੀਂ ਸਕਦੇ, ਪਿੱਛੇ ਤਾਂ ਨਹੀਂ ਹਟੇ। ਚਲੋ ਕਈ ਵਾਰ ਕੋਈ ਮਾੜਾ ਮੋਟਾ ਧੱਕਾ ਲੱਗ ਜਾਂਦਾ ਜੀ, ਕੋਈ ਇਹੋ ਜਿਹੀ ਗੱਲ।
ਧੱਕਾ ਕਿਹਨਾਂ ਵੱਲੋਂ ਲੱਗਿਆ ਜੀ?
ਇਹ ਮੈਂ ਤਾਂ ਪਿੱਛੇ ਖੜਾ ਸੀਗਾ ਇੱਥੇ।
ਕਿਤੇ ਨਾ ਕਿਤੇ ਨਾਰਾਜ਼ ਨਜ਼ਰ ਆਏ ਉਹ।
ਨਾ ਨਾ, ਉਹ ਤਾਂ ਮੇਨ ਸਾਡੇ ਹਜੇ ਹੁਣੀ ਸਾਡੇ ਐਜੂਕੇਸ਼ਨ ਦੇ ਵਿੱਚ ਪ੍ਰਧਾਨ ਲੱਗੇ ਹਨ ਉਹ ਜ਼ਿਲ੍ਹੇ ਦੇ, ਉਹ ਤਾਂ ਨਿਧੜਕ ਬੰਦੇ ਹਨ, ਆਮ ਆਦਮੀ ਪਾਰਟੀ ਦੇ ਸਿਰ ਕੱਢ ਔਰ ਸਾਡੇ ਤੋਂ ਵੀ ਪੁਰਾਣੇ ਆਦਮੀ ਨੇ। ਨਾਰਾਜ਼ਗੀ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਪ੍ਰੋਗਰਾਮ ਪਾਰਟੀ ਦਾ ਚੱਲ ਰਿਹਾ ਸੀ, ਮੰਤਰੀ ਸਾਹਿਬ ਮੌਜੂਦ ਸੀ, ਪਿੱਛੇ ਪ੍ਰੋਗਰਾਮ ਛੱਡ ਕੇ ਉਹ ਆਪਣੀ ਗੱਡੀ 'ਚ ਚਲੇ ਜਾਂਦੇ ਆ।
ਦੇਖੋ ਜੀ, ਉਹਨਾਂ ਦੀ ਅੱਗੇ ਡਿਊਟੀ ਲੱਗੀ ਹੋਈ ਸੀ ਦੂਜੇ ਵਾਰਡ ਦੇ ਵਿੱਚ, ਜੋ ਕਿ ਚੌਦਾਂ ਨੰਬਰ ਵਾਰਡ ਦੇ ਵਿੱਚ ਡਿਊਟੀ ਲੱਗੀ ਸੀ, ਉੱਥੇ ਉਹਨਾਂ ਨੇ ਸਾਰਾ ਕੰਮ ਕਾਰ ਦੇਖਣਾ ਸੀਗਾ।
ਠੀਕ ਹੈ ਜੀ, ਮੰਤਰੀ ਸਾਹਿਬ ਪਹੁੰਚੇ ਨੇ ਜੀ, ਕਿੰਨੇ ਕਰੋੜ ਦੇ ਜਿਹੜੇ ਕੰਮ ਹੋਣ ਜਾ ਰਹੇ ਆ ਉਹ?
ਟੋਟਲ ਸਾਹਨੇਵਾਲ ਦੇ ਵਿੱਚ ਇੱਕ ਕਰੋੜ ਦੇ ਕੰਮ ਨੇ ਤੇ ਵੈਸੇ ਹਰ ਰੋਜ਼ ਹੀ ਜਿਹੜੇ ਕੰਮ ਨੇ ਉਹ ਹੋਈ ਜਾਂਦੇ ਨੇ, ਉਦਘਾਟਨ ਹੋਈ ਜਾਂਦੇ ਨੇ ਤੇ ਕੰਮ ਸ਼ੁਰੂ ਹੋਈ ਜਾਂਦੇ ਨੇ।
ਅੱਜ ਦਾ ਕੀ ਪ੍ਰੋਜੈਕਟ ਹੈਗਾ ਜੀ?
ਅੱਜ ਦਾ ਪ੍ਰੋਜੈਕਟ ਗਲੀਆਂ ਦਾ ਹੀ ਹੈ ਜੀ। ਗਲੀਆਂ ਜਿਹੜੀਆਂ ਟੁੱਟੀਆਂ ਫੁੱਟੀਆਂ ਸੀ ਜਾਂ ਨਵੀਆਂ ਕੁਝ, ਉਹਨਾਂ ਦਾ ਉਦਘਾਟਨ ਹੈ।
ਸਾਹਨੇਵਾਲ ਦੇ ਕਿੰਨੇ ਵਾਰਡਾਂ ਦੇ ਵਿੱਚ ਅੱਜ ਜਿਹੜਾ ਇਹ ਸ਼ੁਰੂਆਤ?
ਅੱਜ ਦੀ ਜਿਹੜੀ ਸ਼ੁਰੂਆਤ ਆ ਉਹ ਛੇ ਨੰਬਰ ਵਾਰਡ 'ਚ ਆ, ਉਸ ਤੋਂ ਬਾਅਦ ਚਾਰ ਜਿਹੜੇ ਇੱਥੋਂ ਨੇ, ਨੌ, ਦਸ, ਗਿਆਰਾਂ ਤੇ ਬਾਰਾਂ, ਉਸ ਤੋਂ ਬਾਅਦ ਚੌਦਾਂ ਨੰਬਰ ਆ ਹੈ ਜੀ, ਚਾਰ, ਇਸ ਤਰ੍ਹਾਂ ਕਰਕੇ ਤਿੰਨ ਚਾਰ ਅੱਜ ਦੇ ਪ੍ਰੋਗਰਾਮ ਹੈਗੇ ਨੇ।